ਜਿਸ ਹਿਸਾਬ ਨਾਲ ਇਹ ਧੱਕਾ ਕਰ ਰਹੀ ਆ, ਜਿਸ ਹਿਸਾਬ ਨਾਲ ਮਨੀਪੁਰ ਦੇ ਵਿੱਚ ਕਾਂਡ ਹੋਏ ਆ, ਜਿਸ ਹਿਸਾਬ ਨਾਲ ਈਡੀ ਦੀ ਰੇਡਾਂ ਪੈ ਰਹੀਆਂ, ਜੇ ਇਹ ਗੱਠਜੋੜ ਨਾ ਹੋਊਗਾ ਤੇ ਇਹਨਾਂ ਨੇ ਦੁਬਾਰਾ ਰਾਜ ਕਰ ਲੈਣਾ। ਇਹਨਾਂ ਨੇ ਕਾਨੂੰਨ ਹੀ ਇੰਨੇ ਬਣਾ ਦੇਣੇ ਵੀ ਸਰਕਾਰ ਹੀ ਇਹਨਾਂ ਦੀ ਹਮੇਸ਼ਾ ਆਇਆ ਕਰੂਗੀ, ਹੋਰ ਕਿਸੇ ਦੀ ਨਹੀਂ ਆਊਗੀ। ਇਸੇ ਕਰਕੇ ਗੱਠਜੋੜ ਹੋ ਰਿਹਾ ਵੀ ਤਾਂ ਕਿ ਆਪਣਾ ਦੇਸ਼ ਦਾ ਜਿਹੜਾ ਲੋਕਤੰਤਰ ਆ ਉਹ ਖਤਰੇ 'ਚ ਨਾ ਪਵੇ। ਕਿਉਂਕਿ ਜਿਹੜਾ ਨਰਿੰਦਰ ਮੋਦੀ ਆ ਉਹ ਆਪਦੇ ਕਮਰੇ ਦੇ ਵਿੱਚ ਬਹਿ ਕੇ ਭਾਸ਼ਣ ਦਿੰਦਾ, ਉਹ ਲੋਕਾਂ ਦੇ ਵਿੱਚ ਨਹੀਂ ਵਿਚਰਦਾ। ਤੁਸੀਂ ਉਹਦੇ ਭਾਸ਼ਣ ਜਿੰਨੇ ਵੀ ਕੱਢ ਲਓ, ਪਿੱਛੇ ਇੱਕ ਤਿਰੰਗਾ ਲੱਗਿਆ ਹੋਊਗਾ, ਇੱਕ ਉਹਦਾ ਕਮਰਾ ਹੋਊਗਾ, ਉੱਥੇ ਹੀ ਭਾਸ਼ਣ ਦਿੱਤਾ, ਕਦੇ ਲੋਕਾਂ ਦੇ ਵਿੱਚ ਆਇਆ? ਤੁਸੀਂ ਇਹ ਚੀਜ਼ ਨੋਟ ਕਰਕੇ ਵੇਖੋ।
ਰੈਲੀਆਂ ਬਥੇਰੀਆਂ ਹੋਈਆਂ।
ਰੈਲੀਆਂ ਦੇ ਵਿੱਚ ਆਇਆ ਤਾਂ ਰੈਲੀ ਦੇ ਵਿੱਚ ਫਿਰ ਫਿਰੋਜ਼ਪੁਰ ਕਿਉਂ ਭੱਜ ਗਿਆ? ਭਜਾਇਆ ਨਹੀਂ ਸੀਗਾ ਕਿਸੇ ਨੇ, ਨਹੀਂ ਭਜਾ ਭਜਾਇਆ ਨਹੀਂ ਸੀ।
ਨਾ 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 ਨਾ, ਭਜਾਇਆ ਭਜਾਇਆ ਫਿਰੋਜ਼ਪੁਰ ਭਜਾਇਆ ਭਜਾਇਆ, ਗਲਤ ਬੋਲਦਾ ਬੈਨ।
ਨਾ ਨਾ ਨਾ, ਉੱਥੇ ਕਿਸਾਨ ਨਹੀਂ ਨਹੀਂ ਉੱਥੇ ਉੱਥੇ ਕੀ ਸੀ ਮੈਂ ਦੱਸਦਾ। ਜਿਹੜਾ ਰੂਟ ਪਲਾਨ ਸੀਗਾ, ਜਿਹੜਾ ਰੂਟ ਨਹੀਂ ਨਹੀਂ ਜਿਹੜਾ ਰੂਟ ਪਲਾਨ ਸੀ ਉਹ ਰੂਟ ਪਲਾਨ ਵੇਲਾ ਸੀ।
ਕੱਲ ਦਸ ਲੱਖ ਬੰਦਿਆਂ ਵਿੱਚ ਬੋਲਿਆ ਰਾਮ ਮੰਦਿਰ ਦੇ, ਕੱਲ ਦਸ ਲੱਖ ਬੰਦਿਆਂ 'ਚ ਨਹੀਂ ਬੋਲਿਆ?
ਪੁਲ ਦੇ ਨੀਚੇ ਕੁਝ ਕਿਸਾਨਾਂ ਨੇ ਕੁਝ ਕਿਸਾਨਾਂ ਨੇ ਸ਼ਾਂਤਮਈ ਧਰਨਾ ਦਿੱਤਾ ਸੀ, ਉਹ ਵੀਡੀਓ ਅੱਜ ਵੀ ਵਾਇਰਲ ਹੋਈ ਹੈ।
ਕਿਉਂ ਬੰਦ ਕਮਰੇ 'ਚ ਬੋਲਦਾ? ਦਸ ਲੱਖ ਬੰਦਿਆਂ 'ਚ ਬੋਲਿਆ ਕੱਲ, ਝੂਠ ਨਾ ਬੋਲ। ਵਾਇਰਲ ਕਿਉਂ? ਦਸ ਲੱਖ ਬੰਦਿਆਂ 'ਚ ਬੋਲਿਆ।
ਸਿਰਫ ਉੱਥੇ ਕੁਰਸੀਆਂ ਖਾਲੀ ਸੀਗੀਆਂ, ਸਿਰਫ ਉੱਥੇ ਕੁਰਸੀਆਂ ਖਾਲੀਆਂ ਸੀਗੀਆਂ ਤਾਂ ਹੋ ਗਿਆ।
ਨਹੀਂ, ਕੁਰਸੀਆਂ ਕਿਉਂ? ਰਾਮ ਮੰਦਿਰ ਦੇ ਦਸ ਲੱਖ ਬੰਦਿਆਂ 'ਚ ਬੋਲਿਆ।
ਉਹ ਇੱਕ ਮਿੰਟ, ਜੇ ਉਹ ਮੰਨ ਲਓ, ਜੇ ਮੰਨ ਲਿਆ ਭਜਾ ਲਿਆ, ਇੱਕ ਇੱਕ ਪਹਿਲੀ ਗੱਲ ਤਾਂ ਦੇਖੋ ਵੀਡੀਓ ਹੈ, ਇੱਕ ਮਿੰਟ ਜੀ ਬੋਲਣ ਤੋਂ ਫਿਰ
ਨਹੀਂ ਨਹੀਂ, ਤੂੰ ਝੂਠ ਕਿਉਂ ਬੋਲਦਾ?
ਇੱਕ ਇੱਕ ਮਿੰਟ ਬੋਲੋ।
ਜਾਂ ਤਾਂ ਫਿਰ ਤੁਸੀਂ ਮੋਦੀ ਮੋਦੀ ਕਰ ਲਓ।
ਹਾਂ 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 ਹਾਂ
ਦੇਖੋ ਜੇ ਮੰਨ ਲਿਆ ਆਪਾਂ ਭਜਾ ਲਿਆ, ਮੈਂ ਮੰਨ ਲੈਣਾ, ਹੈਲੀਕਾਪਟਰ ਹੀ ਨਹੀਂ ਆ ਸਕਦਾ ਸੀਗਾ ਉੱਥੇ ਰੈਲੀ ਦੇ ਵਿੱਚ ਆ ਸਕਦੇ ਮੌਸਮ, ਫਿਰ ਉਹ ਰੈਲੀ ਕਾਹਤੋਂ ਰੱਖੀ ਸੀਗੀ?
ਅਸੀਂ ਮੋਦੀ ਮੋਦੀ ਨਹੀਂ ਕਰਦੇ। ਕਿੱਥੇ? ਮੌਸਮ ਖਰਾਬ ਸੀ।
ਦੋ ਹਜ਼ਾਰ ਚੌਵੀ ਨੂੰ ਲੈ ਕੇ ਫਰੀਦਕੋਟ ਦੇ ਲੋਕ ਕੀ ਚਾਹੁੰਦੇ ਆ, ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚਾਹੁੰਦੇ ਆ? ਅੱਜ ਅਸੀਂ ਫਰੀਦਕੋਟ ਦੇ ਕੋਟਕਪੂਰਾ ਇਲਾਕੇ ਵਿੱਚ ਖੜੇ ਆ। ਇਹ ਇਲਾਕਾ ਕੁਲਤਾਰ ਸਿੰਘ ਸੰਧਵਾਂ, ਜੋ ਕਿ ਪੰਜਾਬ ਵਿਧਾਨ ਸਭਾ ਸਪੀਕਰ, ਉਹਨਾਂ ਦਾ ਇਲਾਕਾ ਵੀ ਮੰਨਿਆ ਜਾਂਦਾ। ਅਸੀਂ ਇਸ ਵੇਲੇ ਫਰੀਦਕੋਟ ਦੇ ਕੋਟਕਪੂਰਾ ਦੀ ਅਨਾਜ ਮੰਡੀ ਦੇ ਵਿੱਚ ਖੜੇ ਆ। ਕੁਝ ਲੋਕ ਸਾਡੇ ਨਾਲ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹ ਕਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਨੂੰ ਚੁਣਨਾ ਚਾਹੁੰਦੇ ਆ ਤੇ ਕਿਸ ਤਰ੍ਹਾਂ ਦੇ ਉਹ ਉਹਨਾਂ ਦੇ ਹੁਣ ਤੱਕ ਦੇ ਅਗਰ ਕੋਈ ਕੰਮ ਹੋਏ ਆ, ਨਹੀਂ ਹੋਏ ਆ, ਉਹ ਉਸ ਦੇ ਬਾਰੇ ਗੱਲ ਕਰਦੇ ਆ। ਸਾਡੇ ਨਾਲ ਕੁਝ, ਕੀ ਨਾਂ ਸਰ ਤੁਹਾਡਾ?
ਪ੍ਰਦੀਪ ਕੁਮਾਰ ਮਿੱਤਲ।
ਪ੍ਰਦੀਪ ਜੀ, ਕਿਸ ਤਰ੍ਹਾਂ ਦੇ ਤੁਸੀਂ ਪ੍ਰਧਾਨ ਮੰਤਰੀ ਦੀ ਚੋਇਸ ਰੱਖਦੇ ਹੋ?
ਪ੍ਰਧਾਨ ਮੰਤਰੀ ਦਾ ਜੀ ਜਿਹੜਾ ਦੇਸ਼ ਨੂੰ ਚਲਾਵੇ ਤੇ ਜਿਹੜਾ ਦੇਸ਼ ਨੂੰ ਚਲਾ ਰਿਹਾ, ਅਸੀਂ ਉਹੋ ਜਿਹੀ ਚੁਆਇਸ ਚਾਹੁੰਦੇ ਹਾਂ। ਪ੍ਰਧਾਨ ਮੰਤਰੀ ਜੀ ਇਸ ਵੇਲੇ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਹੈ। ਜਿਹੜੇ ਪਿਛਲੇ ਕੁਛ ਤਰੁੱਟੀਆਂ ਸੀਗੀਆਂ ਉਹਨਾਂ ਨੂੰ ਦੂਰ ਕੀਤਾ ਹੈ, ਜਿਵੇਂ ਕਿ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਹੈ, ਰਾਮ ਮੰਦਰ ਦਾ ਮੁੱਦੇ ਦਾ ਹੱਲ ਕੀਤਾ ਹੈ। ਪਰ ਸਾਡੀ ਇੱਕ ਦੇਸ਼ ਦੇ ਵਿੱਚ ਬਹੁਤ ਵੱਡੀ ਮੰਗ ਹੈ ਵੀ ਸਾਡਾ ਜਿਹੜਾ ਫਰੀਦਕੋਟ ਲੋਕ ਸਭਾ ਕੌਂਸਟੀਚੁਐਂਸੀ ਹੈ, ਨੌ ਵਿਧਾਨ ਸਭਾ ਏਰੀਆ ਆਉਂਦੇ ਹੈ, ਇਹਦੇ ਵਿੱਚ ਅਸੀਂ ਪਿਛੜੇ ਵਰਗ ਵਾਂਗੂ ਜਾਣੇ ਜਾਂਦੇ ਹਾਂ, ਕਿਉਂਕਿ ਸਾਡਾ ਜਿਹੜਾ ਵੀ ਐਮ ਪੀ ਆਉਂਦਾ ਹੈ ਉਹ ਸੀਟ ਰਿਜ਼ਰਵ ਹੋਣ ਕਰਕੇ ਉਹ ਸਾਡੇ ਹਲਕੇ ਦਾ ਵਿਕਾਸ ਨਹੀਂ ਕਰਾ ਸਕਿਆ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਸਰਦਾਰ ਜਗਮੀਤ ਸਿੰਘ ਬਰਾੜ ਜਦੋਂ ਓਪਨ ਹਲਕਾ ਹੁੰਦਾ ਸੀ, ਉਦੋਂ ਸਾਡੇ ਸ਼ਹਿਰ ਦੇ ਵਿਕਾਸ ਬਹੁਤ ਹੋਏ ਸੀ। ਹੁਣ ਜਿਹੜਾ ਨੌ ਦੀ ਨੌ ਵਿਧਾਨ ਸਭਾ ਏਰੀਏ ਪਿਛੜੇ ਵਰਗ ਹੋਣ ਕਰਕੇ ਇਹ ਖਾਲੀ ਪਏ ਹੈ। ਸਾਡੀ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮੰਗ ਹੈ ਵੀ ਜਿਹੜਾ ਪੱਚੀ ਸਾਲ ਦਾ ਵੀ ਇਹਨਾਂ ਦਾ ਟਾਈਮ ਪੀਰੀਅਡ ਹੈ ਉਹਨੂੰ ਘਟਾ ਕੇ ਦਸ ਸਾਲਾਂ ਬਾਅਦ ਇਹਦੀ ਜਿਹੜੀ ਹੈ ਸੀਟਾਂ ਦੀ ਜਿਹੜੀ ਹੈ ਬ- ਅਦਲਾ ਬਦਲੀ ਕੀਤੀ ਜਾਵੇ। ਜਿਹੜਾ ਸਾਡਾ ਜਿਹੜਾ ਹਲਕਾ ਹੈ ਇਹਨੂੰ ਓਪਨ ਕੀਤਾ ਜਾਵੇ ਤਾਂ ਕਿ ਇੱਥੇ ਵਧੀਆ ਉਮੀਦਵਾਰ ਆਉਣ ਅਤੇ ਆਪਦੇ ਹਲਕੇ ਦਾ ਵਿਕਾਸ ਕਰਾ ਸਕਣ।
ਦੂਸਰੀ ਪਾਰਟੀਆਂ ਦੇ ਉਮੀਦਵਾਰ ਨੇ ਕਿਸ ਤਰ੍ਹਾਂ ਦਾ ਪੀਐਮ ਚਾਹੁੰਦੇ ਹੋ?
ਦੇਖੋ ਜੀ, ਪਾਰਟੀਆਂ ਤਾਂ ਸਾਰੀਆਂ ਹੈਗੀਆਂ ਜੀ। ਪਹਿਲਾਂ ਤਾਂ ਆਹ ਇੰਡੀਆ ਗੱਠਜੋੜ ਹੋਇਆ, ਇਹਨਾਂ ਦਾ ਆਪਦੇ ਗੱਠਜੋੜ ਹੈ ਨੀਗਾ ਹੈ, ਕੋਈ ਕਿੱਧਰ ਨੂੰ ਟੰਗ ਲਈ ਫਿਰਦਾ, ਕੋਈ ਕਿੱਧਰ ਨੂੰ ਟੰਗ ਲਈ ਫਿਰਦਾ। ਜਦੋਂ ਤੇ ਇਹਨਾਂ ਦਾ ਗੱਠਜੋੜ ਨਹੀਂ ਹੋਊਗਾ, ਪਹਿਲਾਂ ਤਾਂ ਇਹਨਾਂ ਦਾ ਸਪੋਕਸਮੈਨ ਹੀ ਹੈ ਨੀਗਾ ਕੋਈ ਵੀ ਉਹ ਕੀ ਦੱਸੂਗਾ। ਵੀ ਰਾਹੁਲ ਗਾਂਧੀ ਜੀ ਆਪਦੀ ਰੈਲੀ ਕੱਢੀ ਜਾਂਦੇ ਹੈ, ਕੇਜਰੀਵਾਲ ਜੀ ਆਪਦੀ ਰੈਲੀ ਕੱਢੀ ਜਾਂਦੇ, ਸਾਰੇ ਆਪ ਆਪਦੇ ਬ ਇੱਜ਼ਤ ਨੂੰ ਬਚਾਉਣ ਨੂੰ ਹੋਏ ਪਏ ਹੈ ਵੀ ਅਸੀਂ ਬਚਾ ਸਕੀਏ।
ਜਿਹੜੇ ਤੁਹਾਡੇ ਇਲਾਕੇ ਦੇ ਐਮਪੀ ਹੈ, ਉਹ ਤੁਹਾਨੂੰ ਕਦੇ ਆ ਕੇ ਮਿਲੇ ਆ? ਤੁਹਾਡੇ ਕੋਈ ਇੱਥੇ ਕੋਈ ਵਿਕਾਸ ਦਾ ਕੰਮ ਹੋਇਆ?
ਦੇਖੋ ਜੀ, ਇਲਾਕੇ ਦੇ ਐਮ ਪੀ ਹੈ ਸਾਡੇ ਸਰਦਾਰ ਜਨਾਬ ਮੁਹੰਮਦ ਸਦੀਕ ਜੀ, ਅਤੇ ਸਾਨੂੰ ਤਾਂ ਪਤਾ ਨਹੀਂ ਵੀ ਸਾਡੀ ਪੁਰਾਣੀ ਦਾਣਾ ਮੰਡੀ 'ਚ ਕੋਈ ਰੁਪਈਆ ਇੱਥੇ ਆਇਆ ਹੋਵੇ, ਕਿਉਂਕਿ ਏਸ਼ੀਆ ਦੀ ਪਹਿਲੇ ਨੰਬਰ 'ਤੇ ਮੰਡੀ ਆਉਂਦੀ ਹੈ ਅਤੇ ਸਾਨੂੰ ਨਹੀਂ ਪਤਾ ਵੀ ਸਰਦਾਰ ਮੁਹੰਮਦ ਸਦੀਕ ਜੀ ਨੇ ਕੋਈ ਰੁਪਈਆ ਦਿੱਤਾ ਹੋਵੇ। ਜਿਹੜਾ ਅੰਮ੍ਰਿਤ ਭਾਰਤ ਯੋਜਨਾ ਦੇ ਵਿੱਚ ਰੇਲਵੇ ਸਟੇਸ਼ਨ ਆਇਆ, ਮੇਰੇ ਖਿਆਲ ਨਾਲ ਜਦੋਂ ਸਾਡੀ ਉਮਰ ਅੱਜ ਪਚਵੰਜਾ ਤਰਵੰਜਾ ਸਾਲ ਦੀ ਹੋ ਗਈ, ਪਹਿਲੀ ਵਾਰੀ ਇੱਥੇ ਪੱਚੀ ਕਰੋੜ ਰੁਪਇਆ ਆਇਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਦਾ ਅਤੇ ਅਸੀਂ ਉਮੀਦ ਰੱਖਦੇ ਹਾਂ ਜਿਹੜੀ ਅੰਮ੍ਰਿਤ ਭਾਰਤ ਯੋਜਨਾ ਦੇ ਵਿੱਚ ਜਿਵੇਂ ਹੁਣ ਆਹ ਕੋਈ ਟ੍ਰੇਨਾਂ ਦਾ ਵਿਕਾਸ ਹੈ ਜਾਂ ਕੋਈ ਰੇਲਵੇ ਸਟੇਸ਼ਨ ਦਾ ਵਿਕਾਸ ਹੈ, ਇਸੇ ਤਰ੍ਹਾਂ ਨਿਰੰਤਰ ਜਾਰੀ ਰਹੂਗਾ।
ਸਰ, ਕੀ ਨਾਂ ਤੁਹਾਡਾ ਜੀ?
ਰਾਜਨ ਗਰਗ।
ਰਾਜਨ ਜੀ, ਕਿਸ ਤਰ੍ਹਾਂ ਦਾ ਪੀਐਮ ਚਾਹੁੰਦੇ ਹੋ ਤੁਸੀਂ?
ਇਸ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ ਉੱਨੀ ਸੌ ਸੰਤਾਲੀ ਵੇਲੇ, ਉਦੋਂ ਵੀ ਕੋਈ ਭਾਰਤ ਦੀ ਦਸ਼ਾ ਬਹੁਤ ਵਧੀਆ ਨਹੀਂ ਸੀਗੀ। ਕਾਂਗਰਸ ਸਰਕਾਰ ਆਈ, ਉਹਨਾਂ ਨੇ ਆਪਦੇ ਤਰੀਕੇ ਨਾਲ ਕੰਮ ਕੀਤਾ, ਦੇਸ਼ ਨੂੰ ਅੱਗੇ ਲੈ ਗਏ। ਸਰਕਾਰ ਕੋਲੋਂ ਗਲਤੀਆਂ ਹੁੰਦੀਆਂ ਵੀ ਆ, ਸਰਕਾਰਾਂ ਦਾ ਕੰਮ ਹੁੰਦਾ ਵੀ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਲੋਕਾਂ ਦਾ ਵਿਕਾਸ ਕਰਨਾ, ਇਹ ਚੱਲਦਾ ਹੀ ਰਹਿੰਦਾ ਇਹ। ਉਸ ਤੋਂ ਬਾਅਦ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੀਐਮ ਚੁਣੇ ਗਏ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਆ ਦੇਸ਼ ਲਈ। ਸਰ ਲੋਕ ਤਾਂ ਫਿਰ ਉਹਨਾਂ ਹੀ ਚਾਹੁਣਗੇ ਜਿਹੜਾ ਚੰਗਾ ਕੰਮ ਕਰੂਗਾ, ਉਹਨਾਂ ਨੂੰ ਚਾਹੁਣਗੇ ਲੋਕ ਤਾਂ, ਉਸ ਹਿਸਾਬ ਨਾਲ ਪ੍ਰਧਾਨ ਮੰਤਰੀ ਚੋਣ ਹੋਊ, ਚੁਣਿਆ ਜਾਊਗਾ।
ਕੀ ਗੱਠਜੋੜ ਦਾ ਕੋਈ ਫਰਕ ਪਏਗਾ?
ਗੱਠਜੋੜ ਦਾ ਫਰਕ ਜਦੋਂ ਕੋਈ ਚਿਹਰਾ ਆਊਗਾ ਸਾਹਮਣੇ ਬਣ ਕੇ, ਹਜੇ ਤਾਂ ਕੋਈ ਪਤਾ ਹੀ ਨਹੀਂ ਚਿਹਰਾ ਕਿਹੜਾ ਪ੍ਰਧਾਨ ਮੰਤਰੀ ਦਾ ਆਪਣੇ ਆਊਗਾ, ਫਿਰ ਪਤਾ ਲੱਗੂਗਾ ਵੀ ਕੀ ਹੋਊਗਾ ਇਹਨਾਂ ਦਾ। ਵੈਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਵਧੀਆ ਕੰਮ ਕਰ ਰਹੇ ਦੇਸ਼ ਲਈ, ਵਧੀਆ ਕੰਮ ਕਰ ਰਹੇ ਆ, ਠੀਕ ਆ।
ਹੋਰ ਪਾਰਟੀਆਂ ਦੇ ਵੀ ਅ, ਉਮੀਦਵਾਰ ਹੈ ਪੀਐਮ ਦੀ ਰੇਸ ਦੇ ਵਿੱਚ।
ਇਹ ਪਤਾ ਹੀ ਨਹੀਂ ਕੌਣ ਆ ਰਿਹਾ ਪਤਾ ਪੀਐਮ ਦੇ ਬਣ ਕੇ, ਪਰ ਇਹ ਨਹੀਂ ਲੱਗਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੋਈ ਮੁਕਾਬਲਾ ਹੈਗਾ।
ਸਰ, ਕੀ ਨਾਂ ਤੁਹਾਡਾ ਜੀ?
ਆਨੰਦ ਕੁਮਾਰ ਜੀ।
ਰਣ ਜੀ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਪੀਐਮ ਨੂੰ ਦੋ ਹਜ਼ਾਰ ਚੌਵੀ ਦੇ?
ਮੋਦੀ ਜੀ ਦੇਖ ਰਹੇ ਹਾਂ ਜੀ, PM MODI ਜੀ, ਨਰਿੰਦਰ ਮੋਦੀ ਜੀ।
ਦੂਸਰੀ ਪਾਰਟੀਆਂ ਤੋਂ ਕੀ?
ਕੋਈ ਉਮੀਦ ਨਹੀਂ ਹੈ, ਕੋਈ ਉਮੀਦ ਨਹੀਂ ਹੈ ਜੀ।
ਹਾਂਜੀ, ਕੀ ਕੀ ਇਲਾਕੇ ਤੁਹਾਡੇ ਕਾਰਨ ਕੀ ਹੈ ਵੀ ਤੁਸੀਂ PM MODI ਨੂੰ ਹੀ?
ਕੋ ਹਾਂ, ਤੁਹਾਡੇ ਸਾਹਮਣੇ ਜੀ, ਕੋਈ ਵਿਕਾਸ ਨਹੀਂ ਹੈ ਜੀ। ਕੋਟਕਪੂਰੇ ਦਾ ਕਿੰਨੀ ਗੰਦਗੀ ਦਾ ਬੁਰਾ ਹਾਲ ਹੈ ਜੀ।
ਕੁਲਤਾਰ ਸੰਧਵਾਂ ਜੀ ਸਪੀਕਰ ਹੈ ਜੀ, ਸਾਰਾ ਖੁਦ ਮਾਲਕ ਹੈ ਇੱਕ ਤਰ੍ਹਾਂ ਦੇ ਜੀ। ਗੰਦਗੀ ਦੇ ਢੇਰ ਹੈ ਜੀ, ਸੜਕਾਂ ਦਾ ਬੁਰਾ ਹਾਲ ਹੈ, ਸੀਵਰੇਜ ਦਾ ਅਵਸਥਾ ਦੇਖ ਲਓ ਜੀ, ਕਿੰਨੀ ਮਾੜੀ ਅਵਸਥਾ ਹੈ ਜੀ। ਪਾਣੀ ਨਹੀਂ ਆ ਰਿਹਾ, ਤਿੰਨ ਤਿੰਨ ਚਾਰ ਚਾਰ ਦਿਨ ਜੀ ਪਾਣੀ ਛੱਡ ਕੇ ਆ ਰਿਹਾ ਜੀ।
ਮੋਦੀ ਨੂੰ ਹੀ ਕਿਉਂ ਚੁਣੇ ਜਾਣਗੇ?
ਦੇਸ਼ ਦਾ ਕਿੰਨਾ ਡਿਵੈਲਪ ਹੋ ਗਿਆ ਜੀ, ਕਿੰਨਾ ਸੁਧਾਰ ਹੋ ਗਿਆ ਜੀ। ਜਿਹੜੀ ਕਾਂਗਰਸ ਸੀ ਜਿਸ ਟਾਈਮ ਕਹਿੰਦੀ ਸੀ ਸਾਡੇ ਕੋਲੇ ਚਾਰਟਰ ਵਿਮਾਨ ਵਾਸਤੇ ਪੈਸੇ ਨਹੀਂ, ਅੱਜ ਰਫੇਲ ਆ ਗਿਆ, ਚਿਕਨੂ ਵਰਗੇ ਆ ਗਏ, ਵਾਟਰਪ੍ਰੂਫ ਜਾਕਟਾਂ ਆ ਗਿਆ, ਆਰਮੀ ਕਿੰਨੀ ਸਟਰੋਂਗ ਹੋ ਗਈ ਹੈ ਜੀ।
ਤੇ ਅ, ਅ, ਜਿਹੜਾ ਹੁਣ ਤੁਹਾਡਾ ਕੋਟਕਪੂਰੇ ਦਾ ਰੇਲਵੇ ਸਟੇਸ਼ਨ ਹੈ, ਉਹ ਅਪਗ੍ਰੇਡ ਹੋ ਰਿਹਾ।
ਬਹੁਤ ਵਧੀਆ ਹੋ ਰਿਹਾ ਜੀ। ਇਹ ਸਾਡਾ ਮਾਣ ਹੈ, ਮੇਰੀ ਉਣੰਜਾ ਸਾਲ ਦੀ ਉਮਰ ਹੈ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖ ਰਿਹਾ ਜੀ ਕਿੰਨਾ ਸੋਹਣਾ ਰੇਲਵੇ ਦਾ ਉਹ ਹੋ ਰਿਹਾ ਜੀ, ਵਿਕਾਸ ਹੋ ਰਿਹਾ ਜੀ।
ਕੋਈ ਫੈਕਟਰੀ ਵਗੈਰਾ ਲੱਗੀਆਂ ਹੁਣ ਤੱਕ?
ਫੈਕਟਰੀਆਂ ਕੋਈ ਨਹੀਂ ਲੱਗੀਆਂ ਜੀ ਕੋਟਕਪੂਰੇ, ਜੋ ਲੱਗੀਆਂ ਸੀ ਸਾਰੀਆਂ ਬੰਦ ਹੋ ਚੁੱਕੀਆਂ ਜੀ।
ਫੈਕਟਰੀ ਤੇ ਸਾਡੀ ਮੰਗ ਹੈ ਜੀ।
ਅੱਛਾ
ਸਾਡੇ ਫੈਕਟਰੀ ਮੰਗ ਲੱਗੇ ਜੀ, ਰੋਜ਼ਗਾਰ ਮਿਲੇ ਜੀ ਜਨਤਾ ਨੂੰ ਜੀ, ਫੈਕਟਰੀਆਂ ਲੱਗੇ ਜੀ, ਨਵੀਆਂ ਫੈਕਟਰੀਆਂ ਦਾ ਹੋਵੇ ਜੀ, ਉਦਯੋਗ ਚੱਲੇ ਜੀ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ।
ਨਰੇਸ਼ ਜੀ, ਕਿਸ ਤਰ੍ਹਾਂ ਆਉਣ ਵਾਲੇ ਦੋ ਹਜ਼ਾਰ ਚੌਵੀ ਨੂੰ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਗੱਲ ਇਉਂ ਹੈ, ਜੋ ਮੈਂ ਸਾਰਿਆਂ ਨੂੰ ਪਿਆਰ ਕਰਦਾ ਪਾਰਟੀਆਂ ਨਾਲ, ਮੇਰਾ ਦੂਸਰੀ ਪਾਰਟੀ ਨਾਲ ਕਿਸੇ ਨਾਲ ਲਗਾਓ ਨਹੀਂ ਹੈ, ਪਰ ਜੋ ਮੋਦੀ ਜੀ ਨੇ ਕੰਮ ਕੀਤਾ ਇਹ ਸਾਰਿਆਂ ਨੂੰ ਹੀ ਪਤਾ ਹੈ। ਸਵਾਲ ਮੰਦਰ ਜਾਂ ਤਿੰਨ ਸੌ ਸੱਤਰ ਧਾਰਾ ਤੋਂ ਇਹ ਨਹੀਂ ਹੈਗਾ, ਹੋਰ ਵੀ ਬਹੁਤ ਡਿਵੈਲਪਮੈਂਟ ਕੀਤਾ। ਜਿਹੜੇ ਫੋਰਨ ਦੇ ਹੈਗੇ ਆ ਉਹਨਾਂ ਕੰਟਰੀਆਂ ਦੇ ਬਹੁਤ ਹੀ ਕਲੋਜ਼ ਆ ਗਏ ਅਸੀਂ, ਅਤੇ ਜਿਹੜਾ ਹੈਗਾ ਦੂਜੇ ਨਾਲ ਮਿਲ ਰਹੇ ਹਾਂ। ਜੋ ਸਾਡੀ ਦੇਸ਼ ਦੀ ਡਿਫੈਂਸ ਹੈ ਉਹ ਵੀ ਬਹੁਤ ਜ਼ਿਆਦਾ ਸੋਲਿਡ ਮਜ਼ਬੂਤ ਹੋ ਰਹੀ ਹੈ। ਆਉਣ ਵਾਲੇ ਤਿੰਨ ਚਾਰ ਸਾਲਾਂ 'ਚ ਹੀ ਸਾਡੀ ਪੋਜੀਸ਼ਨ ਉਮੀਦ ਹੈ ਹੋਰ ਵਧੀਆ ਹੋਊਗੀ। ਇਸ ਕਰਕੇ ਮੈਂ ਤਾਂ ਮੋਦੀ ਜੀ ਨੂੰ ਲਾਈਕ ਕਰਦਾ। ਹਜੇ ਹਜੇ ਅਨਾਉਂਸ ਕੀਤਾ ਕੱਲ੍ਹ ਕੇ ਪਰਸੋਂ ਇੱਕ ਕਰੋੜ ਘਰਾਂ ਦੇ ਵਿੱਚ ਸੋਲਰ ਲਵਾਏਗਾ, ਸੋਲਰ ਮਤਲਬ ਪੈਨਲ ਲਵਾ ਰਹੇ ਹੈਗੇ ਆ।
ਸੋਲਰ ਪੈਨਲ ਲੱਗਣ ਜਾ ਰਿਹਾ, ਨਾਲ ਦੀ ਨਾਲ ਹੀ ਘੋਸ਼ਣਾ ਕੀਤੀ ਹੈ ਮੰਦਰ ਦੇ।
ਆਹ ਹੋਈ ਹੈ ਅਤੇ ਮੈਂ ਤਾਂ ਇਹਨਾਂ ਨੂੰ ਚੰਗਾ ਸਮਝਦਾ, ਕਿਉਂਕਿ ਇਸ ਵਾਰੀ ਫਿਲਹਾਲ ਤਾਂ ਸਭ ਨੂੰ ਰੁਜ਼ਗਾਰ ਵੀ ਠੀਕ ਮਿਲ ਰਿਹਾ, ਦਾਣਾ ਪਾਣੀ ਵੀ ਸਭ ਨੂੰ ਮਿਲ ਰਿਹਾ। ਮੈਂ ਤਾਂ ਸਵਾਲ ਗੱਠਜੋੜ ਦਾ ਤਾਂ ਇਸ ਤਰ੍ਹਾਂ ਨਹੀਂ, ਇਹਨਾਂ ਦਾ ਗੱਠਜੋੜ ਵਾਲਿਆਂ ਦੀ ਆਪਦੀ ਪੋਜੀਸ਼ਨ ਹੀ ਨਹੀਂ ਅਜੇ ਬਣੀ।
ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰੋਜ਼ ਹੀ ਬੈਠਕਾਂ ਹੋ ਚੁੱਕੀਆਂ, ਘੱਟੋ ਘੱਟ ਚਾਲੀ ਤੋਂ ਪੰਜਾਹ ਬੈਠਕਾਂ ਹੋ ਚੁੱਕੀਆਂ, ਉਹਨਾਂ 'ਚ ਕੋਈ ਡਿਸੀਜਨ ਨਹੀਂ ਹੋਇਆ ਅਜੇ ਤੱਕ। ਡਿਸੀਜਨ ਤਾਂ ਉਦੋਂ ਹੋਊਗਾ ਜਦੋਂ ਆਪਣਾ ਨੇਤਾ ਜਾਂ ਆਗੂ ਚੁਣਨਗੇ, ਉਹੀ ਨਹੀਂ ਹੋ ਰਿਹਾ ਇਹਨਾਂ ਦਾ ਡਿਸੀਜਨ। ਬਾਕੀ ਜਿਹੜੀ ਆ ਸੀਟਾਂ ਹੈਗੀਆਂ ਇਹਨਾਂ ਦਾ ਬੁਰਾ ਹਾਲ ਹੈਗਾ। ਯੂਪੀ ਯਾਰ, ਮੈਂ ਕਿਸੇ ਸਟੇਟ ਦਾ ਨਾਂ ਨਹੀਂ ਲੈ ਰਿਹਾ, ਸਾਰਿਆਂ ਵਿੱਚ ਇਹੀ ਹਾਲ ਹੈਗਾ, ਪੰਜਾਬ, ਯੂਪੀ ਯਾਰ ਵਗੈਰਾ। ਇਸ ਕਰਕੇ ਹੁਣ ਤੁਹਾਨੂੰ ਸਾਰਾ ਹੀ ਪਤਾ ਇਹ ਕੀ ਇਹਨਾਂ ਤੋਂ ਉਮੀਦ ਰੱਖ ਰੱਖੀ ਜਾ ਸਕਦੀ ਹੈ। ਅਤੇ ਇਸ ਕਰਕੇ ਮੈਂ ਤਾਂ ਮੋਦੀ ਨੂੰ ਸਮਝਦਾ ਠੀਕ ਹੈ, ਵਧੀਆ ਕੰਮ ਕਰ ਰਹੇ।
ਤੁਹਾਡੇ ਇਲਾਕੇ 'ਚ ਕੋਈ ਵਿਕਾਸ ਹੋਇਆ ਹੁਣ ਤੱਕ?
ਗੱਲ ਇਹ ਜਿਹੜੇ ਐਮ ਪੀ ਦੇ ਹਿਸਾਬ ਨਾਲ ਮੈਂ ਨਹੀਂ ਸਮਝਦਾ ਵੀ ਇੱਥੇ ਕੋਈ ਵਿਕਾਸ ਦੇਖਣ 'ਚ ਆਇਆ ਹੋਵੇ, ਕੋਈ ਮਤਲਬ ਉਹਨਾਂ ਨੇ ਕੋਈ ਬਣਾਇਆ ਹੋਵੇ, ਕੀਤਾ ਹੋਵੇ, ਬਿਲਕੁਲ ਨਹੀਂ। ਮੰਡੀ ਦੇ ਵਿੱਚ ਕਦੇ ਆਪਣੇ ਸਾਡੇ ਐਮ ਪੀ ਸਾਹਿਬ ਨੂੰ ਮੈਂ ਹੋ ਸਕਦਾ ਮੈਂ ਬਾਹਰ ਅੰਦਰ ਗਿਆ ਹਾਂ।
ਆਖਰੀ ਵਾਰ ਕਦੋਂ ਦੇਖਿਆ?
ਆਖਰੀ ਵਾਰ ਤਾਂ ਮੈਂ ਰੇਲਵੇ, ਨਹੀਂ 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 ਰੇਲਵੇ ਦੇ ਵਿੱਚ ਜਦੋਂ ਉਹ ਬਣਿਆ ਸੀਗਾ ਆਪਣੇ ਆਹ ਸਾਡੇ ਪੱਚੀ ਕਰੋੜ ਆਇਆ ਸੀਗਾ, ਜਦੋਂ ਸਟਾਰਟਿੰਗ ਹੋਈ ਸੀ, ਮੈਂ ਉਦੋਂ ਉਹਨਾਂ ਨੂੰ ਸਟੇਜ 'ਤੇ ਦੇਖਿਆ ਸੀ ਉਹਨਾਂ ਨੂੰ।
ਦੇਖਿਆ ਹੀ ਨਹੀਂ ਜੀ ਆਖਿਰ ਉਦਘਾਟਨ ਸਿਰਫ ਹੋਏ।
ਉਸ ਤਰ੍ਹਾਂ ਉਸ ਤੋਂ ਬਾਅਦ ਕਿਤੇ ਤੋਂ ਆਮ ਪਬਲਿਕ ਨੂੰ ਜਾਂ ਕੋਈ ਕੋਈ ਵਿਕਾਸ ਦੇ ਕਾਰਜ ਕੀਤੇ ਹੋਣ?
ਉਸ ਤੋਂ ਬਾਅਦ ਨੌ ਜੀ ਨੌ ਨੂੰ ਮੈਂ ਕਦੇ ਨਹੀਂ ਦੇਖਿਆ। ਨਹੀਂ ਨਹੀਂ ਨਹੀਂ, ਵਿਕਾਸ ਦਾ ਕੰਮ ਮੈਨੂੰ ਨਹੀਂ ਕੋਈ ਨਜ਼ਰ ਆਇਆ। ਹੋ ਸਕਦਾ ਕੀਤਾ ਹੋਵੇ, ਜਿੱਥੋਂ ਤੱਕ ਮੇਰੀ ਆਪਦੀ ਨੌਲੇਜ ਹੈ, ਮੈਨੂੰ ਨਹੀਂ ਕੋਈ ਨਜ਼ਰ ਆਇਆ ਵੀ ਉਹਨਾਂ ਨੇ ਕੁਛ ਕੀਤਾ ਹੈਗਾ।
ਸਰ, ਕੀ ਨਾਂ ਤੁਹਾਡਾ ਜੀ?
ਜੈ ਪ੍ਰਕਾਸ਼ ਜੀ।
ਜੈ ਪ੍ਰਕਾਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ?
ਦੋ ਹਜ਼ਾਰ ਚੌਵੀ ਐਤਕੀ ਮੁੱਦਿਆਂ 'ਤੇ ਇਲੈਕਸ਼ਨ ਲੜਿਆ ਜਾਊਗਾ, ਕਿਉਂਕਿ ਮੁੱਦੇ ਬਹੁਤ ਐਤਕੀ ਗੰਭੀਰ ਹੋ ਚੁੱਕੇ ਆ। ਦੇਸ਼ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ ਸੀਗਾ ਅਤੇ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਅੰਗਰੇਜ਼ ਪਾਰਟੀ ਜਿਹੜੀ ਹੈਗੀ ਆ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਜਦੋਂ ਸੌਂਪ ਕੇ ਗਈ ਸੀਗੀ, ਤਾਂ ਉਦੋਂ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਸੀ, ਕਿਉਂਕਿ ਦੇਸ਼ ਦੇ ਵਿੱਚ ਵੱਖ-ਵੱਖ ਜਾਤੀਆਂ ਦੇ ਲੋਕ ਰਹਿੰਦੇ ਆ, ਉਹਨਾਂ ਦੀ ਭਾਸ਼ਾਵਾਂ ਵੀ ਵੱਖ-ਵੱਖ ਆ, ਸਭ ਆਪਦੇ ਆਪ ਨੂੰ ਫਰੀਡਮ ਸਮਝਦੇ ਸੀ ਅਤੇ ਕਈ ਇਹੋ ਜਿਹੇ ਇਲਾਕੇ ਸੀ ਜਿਹੜੇ ਵੀ ਹਜੇ ਦੇਸ਼ 'ਚ ਰਲਣਾ ਵੀ ਨਹੀਂ ਚਾਹੁੰਦੇ ਸੀ। ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਰਲਾਇਆ, ਚਾਹੇ ਉਹ ਜੰਮੂ ਕਸ਼ਮੀਰ ਹੈ, ਭਾਵੇਂ ਉਹ ਸਾਊਥ ਦੇ ਏਰੀਆ, ਪੁਰਤਗਾਲੀ ਹੈ, ਦੇਸ਼ ਨੂੰ ਇਕਜੁੱਟ ਕੀਤਾ। ਫਿਰ ਉਸ ਤੋਂ ਬਾਅਦ ਇੱਕ ਸੰਵਿਧਾਨ ਬਣਾਇਆ ਜਿਹੜਾ ਕਿ ਕੋਈ ਨਹੀਂ ਅੱਜ ਤੱਕ ਬਣਾ ਸਕਿਆ, ਔਰ ਇੰਡੀਆ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਮੰਨਿਆ ਗਿਆ ਵੀ ਜਿਹੜਾ ਸੰਵਿਧਾਨ ਇੰਡੀਆ ਦੇ ਵਿੱਚ ਬਣਿਆ, ਉਸ ਤਰ੍ਹਾਂ ਦਾ ਸੰਵਿਧਾਨ ਲੋਕਤੰਤਰ ਕਿਤੇ ਨਹੀਂ ਬਣਿਆ, ਜਿਹਦੇ ਵਿੱਚ ਆਪਾਂ ਆਪਣੀ ਆਵਾਜ਼ ਵੀ ਚੱਕ ਸਕਦੇ ਹਾਂ। ਹਰ ਧਰਮ ਦਾ, ਹਰ ਜਾਤ ਦਾ, ਹਰ ਹਰ ਤਰ੍ਹਾਂ ਦੇ ਵਰਗ ਦਾ ਕਾਨੂੰਨ ਜਿਹੜਾ ਹੈਗਾ ਵੀ ਆਪਾਂ ਨੂੰ ਆਮ ਗਰੀਬ ਬੰਦਾ ਵੀ ਇੱਥੇ ਇਲੈਕਸ਼ਨ ਲੜ ਸਕਦਾ। ਦੇਖੋ, ਅੱਜ ਸਰ ਨੈਸ਼ਨਲ ਪਾਰਟੀ ਦੇ ਵਿੱਚ ਦੋ ਹੀ ਪਾਰਟੀਆਂ ਮਸ਼ਹੂਰ ਆ, ਚਲੋ ਇੱਕ ਬੀ ਜੇ ਪੀ, ਇੱਕ ਇੰਡੀਅਨ ਨੈਸ਼ਨਲ ਕਾਂਗਰਸ। ਅਤੇ ਅੱਜ ਇੰਡੀਅਨ ਨੈਸ਼ਨਲ ਕਾਂਗਰਸ ਦਾ ਵਜੂਦ ਨਹੀਂ ਹੈ, ਉਹਦਾ ਕਾਰਨ ਕੀ ਆ? ਸੰਵਿਧਾਨ। ਜੇ ਆਪਾਂ ਨੂੰ ਉਹਨਾਂ ਨੇ ਮੌਕਾ ਦਿੱਤਾ ਤਾਂ ਤਾਂਹੀਓ ਅੱਜ ਹਰੇਕ ਕੋਈ ਬੰਦਾ ਐਮ ਐਲ ਏ ਵੀ ਬਣ ਸਕਦਾ, ਐਮ ਪੀ ਬਣ ਸਕਦਾ, ਮੁੱਖ ਮੰਤਰੀ ਬਣ ਸਕਦਾ। ਅਗਲੀ ਗੱਲ, ਦੇਸ਼ ਦੇ ਵਿੱਚ ਹਰੀ ਕ੍ਰਾਂਤੀ ਨਹੀਂ ਸੀਗੀ, ਅਨਾਜ ਵਾਸਤੇ ਭੁੱਖੇ ਮਰਦੇ ਸੀਗੇ। ਇੰਡੀਅਨ ਨੈਸ਼ਨਲ ਕਾਂਗਰਸ ਨੇ ਹਰੀ ਕ੍ਰਾਂਤੀ ਲਿਆਂਦੀ। ਦੁੱਧ ਦਾ ਉਤਪਾਦਨ ਨਹੀਂ ਸੀ, ਦੁੱਧ ਦਾ ਉਤਪਾਦਨ ਵਧਾਇਆ। ਬਿਜਲੀ ਦੀ ਕਮੀ ਸੀ, ਭਾਖੜਾ ਡੈਮ, ਪਟੇਲ ਡੈਮ, ਨਾ ਕਿ ਮੂਰਤੀਆਂ ਬਣਾਈਆਂ। ਬੀ ਜੇ ਪੀ ਨੇ ਕੀ ਕੀਤਾ? ਇੱਕ ਮੂਰਤੀ ਬਣਾ ਤੀ। ਮੂਰਤੀ ਨਾਲ ਤਾਂ ਨਹੀਂ ਕੰਮ ਚੱਲਦਾ, ਮੂਰਤੀ ਤਾਂ ਇੱਕ ਉਹ ਬਣ ਗਿਆ ਟੂਰਿਸਟ, ਕੁਛ ਚਿਰ ਚੱਲੂਗਾ, ਬੰਦਾ ਵੇਖਣ ਜਾਊਗਾ, ਟਾਈਮ ਪਾ ਕੇ ਉਸ 'ਚ ਤਰੇੜਾਂ ਵੀ ਆ ਜਾਣ, ਨਾ ਮੇਨਟੇਨੈਂਸ ਹੋਣੀ ਨਾ ਹੋਰ ਹੋਣਾ। ਡੈਮ ਨੇ ਤਾਂ ਕਿੰਨੇ ਕਿਸਾਨਾਂ ਨੂੰ ਦੇਖੋ ਪਾਣੀ ਮੁਹੱਈਆ ਕਰਵਾਇਆ, ਬਿਜਲੀ ਦਾ ਉਤਪਾਦਨ ਕਰਾਇਆ, ਇੰਡਸਟਰੀਆਂ ਚਲਾਈਆਂ।
ਅਗਰ ਆਪਾਂ ਆਪਣੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਇਲਾਕੇ ਦੇ ਵਿੱਚ ਕੀ ਵਿਕਾਸ ਹੋਇਆ ਹੁਣ ਤੱਕ?
ਕੋਟਕਪੂਰੇ ਦੇ ਵਿੱਚ ਦੇਖੋ ਜੀ ਬੀਜੇਪੀ ਆਉਣ ਪਹਿਲੇ ਦੇਖੋ, ਹਜੇ ਵੈਸੇ ਮੁੱਦੇ ਤਾਂ ਤੁਸੀਂ ਇੱਕ ਵਾਰੀ ਚੇਂਜ ਨਾ ਕਰੋ, ਮੈਂ ਬੋਲ ਰਿਹਾ ਸੀਗਾ, ਮੁੱਦੇ ਅਜੇ ਛੋਟੇ ਹੋਰ ਵੀ ਸੀਗੇ।
ਨਹੀਂ, ਆਪਾਂ ਆਪਣੇ ਇਲਾਕੇ ਦੀ ਗੱਲ ਕਰ ਲਈਏ।
ਆਪਣੇ ਇਲਾਕੇ ਦੇ ਵਿੱਚ ਇਕੱਲਾ ਇੱਕ ਰੇਲਵੇ ਸਟੇਸ਼ਨ ਵੇਖਣ ਨੂੰ ਮਿਲਿਆ, ਅਤੇ ਜਿਹੜੀ ਪੰਜ ਰੁਪਏ ਵਾਲੀ ਟਿਕਟ ਸੀ ਜਾਂ ਤਿੰਨ ਰੁਪਏ ਵਾਲੀ, ਗਰੀਬ ਬੰਦਾ ਜਾਂਦਾ ਸੀਗਾ, ਦੋ ਦੋ ਘੰਟੇ ਵੇਟ ਵੀ ਕਰ ਲੈਂਦਾ ਸੀ ਟ੍ਰੇਨ ਦੀ, ਕਿਉਂਕਿ ਉਸਦੇ ਕੋਲੇ ਵਿਚਾਰੇ ਕੋਲੇ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ ਵੀ ਹੁੰਦੇ ਸੀਗੇ। ਅਗਲਾ ਕਹਿੰਦਾ ਮੈਂ ਮੁਕਤਸਰ ਜਾ ਆਊਂਗਾ, ਆਪਦੀ ਕੁੜੀ ਨੂੰ ਮਿਲ ਆਊਂਗਾ। ਕਈ ਬੰਦਿਆਂ ਕੋਲੇ ਪੈਸੇ ਘੱਟ ਹੁੰਦੇ ਸੀ, ਅਗਲਾ ਕਹਿੰਦਾ ਮੈਂ ਬਿਜ਼ਨਸ ਇਹਦੇ ਥਰੂ ਕਰ ਲੂੰਗਾ, ਜੇ ਮੇਰੇ ਦਸ ਰੁਪਏ ਲੱਗਦੇ ਆ, ਮੈਨੂੰ ਵੀਹ ਰੁਪਏ ਬਣਦੇ, ਮੈਂ ਦਸ ਰੁਪਏ ਵੀ ਬਚਾ ਲਏ ਬਹੁਤ ਆ। ਉਹ ਟ੍ਰੇਨ ਵਾਸਤੇ ਸਫ਼ਰ ਕਰਕੇ ਰਾਜੀ ਸੀ। ਅੱਜ ਤੀਹ ਰੁਪਏ ਟ੍ਰੇਨ ਦਾ ਪੈਰ ਰੱਖਣ ਦਾ ਸਫ਼ਰ ਹੋ ਗਿਆ, ਵੀਹ ਰੁਪਏ ਜੈਤੋ ਦੇ ਆ ਅਤੇ ਤੀਹ ਰੁਪਏ ਤੁਸੀਂ ਲਾ ਲਓ ਵੀ ਟ੍ਰੇਨ ਦੀ ਟਿਕਟ ਹੈਗੀ ਹੈ।
ਪੰਜਾਬ ਦੇ ਵਿੱਚ ਅਕਾਲੀ ਦਲ ਵੀ ਤਾਂ ਇੱਕ ਪੁਰਾਣੀ ਪਾਰਟੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਕਾਲੀ ਦਲ ਤਾਂ ਜੀ ਦੇਖੋ ਜੀ ਹੁਣ ਵਜੂਦ ਹੀ ਖਤਮ ਹੋ ਰਿਹਾ, ਤੁਹਾਨੂੰ ਪਤਾ ਹੀ ਆ।
ਅਕਾਲੀ ਦਲ ਦਾ ਅਗਰ ਅ, ਕਿਸੇ ਨਾਲ ਗੱਠਜੋੜ ਹੁੰਦਾ ਤਾਂ ਕਿਸ ਤਰ੍ਹਾਂ ਦੇਖਦੇ ਹੋ?
ਗੱਠਜੋੜ ਤਾਂ ਇਹਨਾਂ ਦਾ ਦੇਖੋ ਜੀ ਇੱਕ ਸਟੰਟ ਸੀਗਾ ਕਿਸਾਨ ਅੰਦੋਲਨ ਕਰਕੇ, ਉਸੇ ਕਰਕੇ ਇਹ ਅਲੱਗ ਹੋਈ ਆ ਅਤੇ ਅੱਜ ਸਾਨੂੰ ਸੂਤਰਾਂ ਰਾਹੀਂ ਜਾਣਕਾਰੀ ਮਿਲੀ ਹੈ ਵੀ ਇਹਨਾਂ ਦਾ ਤਕਰੀਬਨ ਗਠਬੰਧਨ ਹੋ ਗਿਆ, ਤਿੰਨ ਸੀਟਾਂ ਦਾ ਰੌਲਾ। ਜੇ ਤਿੰਨ ਸੀਟਾਂ ਇਹ ਸਮਝੌਤਾ ਹੋ ਜਾਂਦਾ ਵੀ ਅਕਾਲੀ ਨੂੰ ਮਿਲਣੀ ਹੈ ਕਿ ਬੀਜੇਪੀ ਨੂੰ ਮਿਲਣੀ ਹੈ, ਤੇ ਇਹਨਾਂ ਦਾ ਗਠਬੰਧਨ ਤਕਰੀਬਨ ਮੁਕੰਮਲ ਹੀ ਹੈ। ਇੱਕ ਡਰਾਮਾ ਸੀਗਾ ਵੀ ਪੰਜਾਬ ਦੇ ਵਿੱਚ ਵਿਚਰ ਸਕੇ, ਹੋਰ ਕੁਛ ਨਹੀਂ ਹੈ।
ਤੇ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਤੁਹਾਡੇ ਇਲਾਕੇ ਦੇ ਕੋਈ ਖਾਸ ਮੁੱਦੇ ਜਿਹੜੇ ਨਾ ਪੂਰੇ ਹੋਏ ਹੋਣ?
ਤੇ ਬਸ ਦੇਖੋ ਜੀ, ਮੁੱਦੇ ਤਾਂ ਇਲਾਕੇ ਦੇ ਨਹੀਂ ਹੁੰਦੇ, ਮੁੱਦੇ ਹੈਗੇ ਜੀ। ਦੇਖੋ, ਘਰਾਂ ਦੇ ਵਿੱਚ ਸਿਲੰਡਰ ਚਾਰ ਸੌ ਵੀਹ ਰੁਪਏ ਦਾ ਸਿਲੰਡਰ ਸੀਗਾ ਜੀ। ਸਰਕਾਰ ਨੇ, ਨੈਸ਼ਨਲ ਪਾਰਟੀ ਨੇ, ਕਾਂਗਰਸ ਨੇ ਚੁੱਲ੍ਹਿਆਂ ਤੋਂ ਮੁਕਤ ਕਰਕੇ, ਧੂੰਆਂ ਤੋਂ ਮੁਕਤ ਕਰਕੇ ਘਰ ਘਰ ਦੇ ਵਿੱਚ ਸਿਲੰਡਰ ਪਹੁੰਚਾਇਆ ਸੀਗਾ। ਹੋਰ ਕਿੰਨੇ ਸਾਲਾਂ ਬਾਅਦ ਜਾ ਕੇ ਚਾਰ ਸੌ ਵੀਹ ਰੁਪਏ 'ਚ ਪਹੁੰਚਿਆ। ਅਤੇ ਸਰਕਾਰ ਬੀਜੇਪੀ ਦੀ ਦਸ ਸਾਲਾਂ ਦੇ ਵਿੱਚ ਤੁਸੀਂ ਵੇਖ ਲਓ, ਕਦੇ ਗਿਆਰਾਂ ਸੌ ਹੋ ਜਾਂਦਾ, ਕਦੇ ਬਾਰਾਂ ਸੌ ਹੋ ਜਾਂਦਾ, ਕਦੇ ਸਾਢੇ ਨੌ ਸੌ ਹੋ ਜਾਂਦਾ। ਇੱਕ ਇਲੈਕਟ੍ਰੋਨਿਕ ਲੈ ਕੇ ਆਏ ਸੀਗੇ, ਵਹੀਕਲ ਲੈ ਕੇ ਆਏ ਸੀਗੇ, ਕਾਰਾਂ ਲੈ ਕੇ ਆਏ ਸੀਗੇ। ਰਾਜੀਵ ਗਾਂਧੀ ਦੀ ਸੁਪਨਾ ਸੀਗਾ ਵੀ ਕੰਪਿਊਟਰ ਕ੍ਰਾਂਤੀ ਆਵੇ, ਹਰੇਕ ਕੋਲੇ ਕਾਰ ਹੋਵੇ, ਹਰੇਕ ਕੋਲੇ ਮੋਟਰਸਾਈਕਲ ਹੋਵੇ, ਅਤੇ ਇਹ ਹੋ ਵੀ ਗਿਆ ਸੀ। ਆਹ ਤੁਸੀਂ ਵੇਖ ਲਓ ਮੰਡੀ 'ਚ ਕਿੰਨੀਆਂ ਕਾਰਾਂ, ਕਿੰਨੇ ਮੋਟਰਸਾਈਕਲ ਆ। ਵੀ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ, ਪੰਜਾਹ ਪੰਜਾਹ ਕਿਲੋਮੀਟਰ ਤੋਂ ਲੋਕ ਨੌਕਰੀ ਕਰਨ ਲਈ ਸ਼ਹਿਰ 'ਚ ਆਉਣ ਲੱਗ ਪਏ ਸੀਗੇ।
ਕੋਈ ਤੁਹਾਡੇ ਏਰੀਆ 'ਚ ਕੋਈ ਫੈਕਟਰੀ ਵਗੈਰਾ ਲੱਗੀ?
ਨਹੀਂ, ਆਹ ਮਤਲਬ ਹੁਣ ਗੱਲ ਤਾਂ ਪੂਰੀ ਕਰਨ ਦਾ ਨਾ, ਸ਼ਹਿਰਾਂ 'ਚ ਆਉਣ ਲੱਗ ਪਏ ਸੀ। ਅਤੇ ਤਨਖਾਹਾਂ ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਰੁਪਈਏ ਆ ਆਮ ਨੋਰਮਲ।
ਪੰਜ ਸਾਲ ਹੋ ਗਏ ਜੀ ਇਹਨਾਂ ਦਾ ਮੁੱਖ ਮੰਤਰੀ ਬਣੇ।
ਜੇ ਛੇ ਛੇ ਹਜ਼ਾਰ ਰੁਪਏ ਦਾ ਉਹ ਪੈਟਰੋਲ ਬਾਲਣਗੇ ਤਾਂ ਘਰ ਦੇ ਵਿੱਚ ਕੀ ਲੈ ਕੇ ਜਾਣਗੇ? ਪੈਟਰੋਲ ਦੀ ਕੀਮਤ ਇੱਕ ਬਹੁਤ ਵੱਡਾ ਅਹਿਮ ਮੁੱਦਾ ਬਣ ਚੁੱਕਿਆ।
ਤੇ ਫਿਰ ਅ, ਹੁਣ ਕਿਹਨੂੰ ਦੇਖਣਾ
ਇਹ ਇਹ ਵੀ ਇੱਕ ਸਾਡੇ ਹਲਕੇ ਦੀ ਨਹੀਂ, ਪੂਰੇ ਦੇਸ਼ ਦੀ ਹੀ ਡਿਮਾਂਡ ਆ।
ਤੇ ਫਿਰ ਕਿਹਨੂੰ ਦੇਖਣਾ ਚਾਹੁੰਦੇ ਹੋ PM MODI ਸਾਹਿਬ?
ਅਸੀਂ ਤਾਂ ਇਹ ਵੇਖਣਾ ਚਾਹੁੰਦੇ ਹਾਂ ਵੀ ਦੇਖੋ ਜੀ, ਜਿਹੜਾ ਇਹਨਾਂ ਚੀਜ਼ਾਂ ਨੂੰ ਸਹੀ ਵਿਸ਼ਲੇਸ਼ਣ ਕਰ ਸਕੇ, ਪੈਟਰੋਲ ਨੂੰ, ਗੈਸ ਨੂੰ, ਜਿਵੇਂ ਹੁਣ ਇਹ ਟਾਇਲ ਬੱਤੇ ਨੂੰ ਛੱਤਾਂ ਵਾਸਤੇ ਪੈਸੇ ਦੇ ਰਹੇ ਆ, ਵੀ ਜਿ- ਜਿਨ੍ਹਾਂ ਕੋਲ ਜਗ੍ਹਾ ਹੀ ਨਹੀਂ ਉਹਨਾਂ ਨੂੰ ਜਗ੍ਹਾ ਹੀ ਦੇ ਦਿਓ, ਉਹ ਆਪੇ ਪਾ ਲੈਣਗੇ। ਉਹਨਾਂ ਦੇ ਵਾਸਤੇ ਤਾਂ ਸੋਚਿਆ ਨਹੀਂ ਹੈਗਾ। ਠੀਕ ਹੈ ਜੀ, ਬੀਮੇ ਦੇ ਰਹੇ ਆ, ਤੁਸੀਂ ਦਵਾਈਆਂ ਦੀ ਫੈਕਟਰੀਆਂ ਲਾ ਲਓ, ਤੁਹਾਨੂੰ ਬੀਮੇ ਦੇਣ ਦੀ ਲੋੜ ਹੀ ਨਹੀਂ। ਤੁਸੀਂ ਹੋਸਪਿਟਲ ਨੂੰ ਡਿਵੈਲਪ ਕਰ ਲਓ, ਜਿੱਥੇ ਦਸ ਦਸ ਕਮਰੇ ਉੱਥੇ ਵੀਹ ਪਾ ਦਿਓ। ਇੱਕ ਡੇ ਨਾਈਟ ਖੁੱਲ੍ਹਦਾ ਅਤੇ ਜੇ ਦਿਨੇ ਡਾਕਟਰਾਂ ਦੇ ਤਾਂ ਰਾਤ ਨੂੰ ਵੀ ਆ ਜਾਣ। ਇਸ ਤਰ੍ਹਾਂ ਦੇ ਕਿਉਂ ਨਹੀਂ ਇਹ ਸਕੀਮਾਂ ਲੈ ਕੇ ਆਉਂਦੇ? ਮੈਡੀਕਲ ਕਾਲਜ ਕਾਂਗਰਸ ਵੇਲੇ ਆਈ ਹੈ, ਕਾਂਗਰਸ ਪਾਰਟੀ ਹੀ ਸੋਚ ਸਕਦੀ ਆ। ਕਾਂਗਰਸ ਪਾਰਟੀ ਗਰੀਬਾਂ ਤੋਂ ਲੈ ਕੇ ਅਮੀਰਾਂ ਤੀਕਰ, ਇੰਡਸਟਰੀਆਂ ਤੀਕਰ।
ਤੁਹਾਨੂੰ ਲੱਗਦਾ ਵੀ ਗੱਠਜੋੜ ਦਾ ਕੋਈ ਫਾਇਦਾ ਹੋਏਗਾ?
ਗੱਠਜੋੜ ਦਾ ਫਾਇਦਾ ਤਾਂ ਉਮੀਦ ਹੈਗੀ ਹੈ। ਦੇਖੋ, ਵੋਟ ਸ਼ੇਅਰਿੰਗ ਦਾ ਹੀ ਆ। ਜਿਸ ਹਿਸਾਬ ਨਾਲ ਇਹ ਧੱਕਾ ਕਰ ਰਹੀ ਆ, ਜਿਸ ਹਿਸਾਬ ਨਾਲ ਮਨੀਪੁਰ ਦੇ ਵਿੱਚ ਕਾਂਡ ਹੋਏ ਆ, ਜਿਸ ਹਿਸਾਬ ਨਾਲ ਈਡੀ ਦੀ ਰੇਡਾਂ ਪੈ ਰਹੀਆਂ, ਜੇ ਇਹ ਗੱਠਜੋੜ ਨਾ ਹੋਊਗਾ ਤੇ ਇਹਨਾਂ ਨੇ ਦੁਬਾਰਾ ਰਾਜ ਕਰ ਲੈਣਾ। ਇਹਨਾਂ ਨੇ ਕਾਨੂੰਨ ਹੀ ਇੰਨੇ ਬਣਾ ਦੇਣੇ ਵੀ ਸਰਕਾਰ ਹੀ ਇਹਨਾਂ ਦੀ ਹਮੇਸ਼ਾ ਆਇਆ ਕਰੂਗੀ, ਹੋਰ ਕਿਸੇ ਦੀ ਨਹੀਂ ਆਊਗੀ। ਇਸੇ ਕਰਕੇ ਗੱਠਜੋੜ ਹੋ ਰਿਹਾ ਵੀ ਤਾਂ ਕਿ ਆਪਣਾ ਦੇਸ਼ ਦਾ ਜਿਹੜਾ ਲੋਕਤੰਤਰ ਆ ਉਹ ਖਤਰੇ 'ਚ ਨਾ ਪਵੇ। ਕਿਉਂਕਿ ਜਿਹੜਾ ਨਰਿੰਦਰ ਮੋਦੀ ਆ ਉਹ ਆਪਦੇ ਕਮਰੇ ਦੇ ਵਿੱਚ ਬਹਿ ਕੇ ਭਾਸ਼ਣ ਦਿੰਦਾ, ਉਹ ਲੋਕਾਂ ਦੇ ਵਿੱਚ ਨਹੀਂ ਵਿਚਰਦਾ। ਤੁਸੀਂ ਉਹਦੇ ਭਾਸ਼ਣ ਜਿੰਨੇ ਵੀ ਕਰ ਲਓ, ਪਿੱਛੇ ਇੱਕ ਤਿਰੰਗਾ ਲੱਗਿਆ ਹੋਊਗਾ, ਇੱਕ ਉਹਦਾ ਕਮਰਾ ਹੋਊਗਾ, ਉੱਥੇ ਹੀ ਭਾਸ਼ਣ ਦਿੱਤਾ, ਕਦੇ ਲੋਕਾਂ ਦੇ ਵਿੱਚ ਆਇਆ? ਤੁਸੀਂ ਇਹ ਚੀਜ਼ ਨੋਟ ਕਰਕੇ ਵੇਖੋ।
ਰੈਲੀਆਂ ਬਥੇਰੀਆਂ ਹੋਣੀਆਂ।
ਰੈਲੀਆਂ ਦੇ ਵਿੱਚ ਆਇਆ ਤਾਂ ਰੈਲੀ ਦੇ ਵਿੱਚ ਫਿਰ ਫਿਰੋਜ਼ਪੁਰ ਕਿਉਂ ਭੱਜ ਗਿਆ? ਭਜਾਇਆ ਨਹੀਂ ਸੀਗਾ ਕਿਸੇ ਨੇ, ਨਹੀਂ ਭਜਾ ਭਜਾਇਆ ਨਹੀਂ ਸੀ।
ਨਾ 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 ਨਾ, ਭਜਾਇਆ ਭਜਾਇਆ ਫਿਰੋਜ਼ਪੁਰ ਭਜਾਇਆ ਭਜਾਇਆ, ਗਲਤ ਬੋਲਦਾ ਬੈਨ।
ਨਾ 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 ਨਾ, ਉੱਥੇ ਕਿਸਾਨ ਨਹੀਂ ਨਹੀਂ, ਉੱਥੇ ਉੱਥੇ ਕੀ ਸੀ ਮੈਂ ਦੱਸਦਾ। ਜਿਹੜਾ ਰੂਟ ਪਲਾਨ ਸੀਗਾ, ਜਿਹੜਾ ਰੂਟ ਨਹੀਂ ਨਹੀਂ ਜਿਹੜਾ ਰੂਟ ਪਲਾਨ ਸੀ ਉਹ ਰੂਟ ਪਲਾਨ ਵਿਹਲਾ ਸੀ।
ਕੱਲ ਦਸ ਲੱਖ ਬੰਦਿਆਂ ਵਿੱਚ ਬੋਲਿਆ ਰਾਮ ਮੰਦਿਰ ਤੇ, ਕੱਲ ਦਸ ਲੱਖ ਬੰਦਿਆਂ ਨਹੀਂ ਬੋਲਿਆ?
ਪੁਲ ਦੇ ਨੀਚੇ ਕੁਝ ਕਿਸਾਨਾਂ ਨੇ ਕੁਝ ਕਿਸਾਨਾਂ ਨੇ ਸ਼ਾਂਤਮਈ ਧਰਨਾ ਦਿੱਤਾ ਸੀ।
ਕਿਉਂ ਬੰਦ ਕਮਰੇ 'ਚ ਬੋਲਦਾ? ਦਸ ਲੱਖ ਬੰਦਿਆਂ 'ਚ ਬੋਲਿਆ ਕੱਲ। ਝੂਠ ਨਾ ਬੋਲ।
ਉਹ ਵੀਡੀਓ ਅੱਜ ਵੀ ਵਾਇਰਲ ਹੋ ਰਹੀ ਹੈ।
ਵਾਇਰਲ ਕਿਉਂ? ਦਸ ਲੱਖ ਬੰਦੇ ਨੇ ਬੋਲਿਆ।
ਸਿਰਫ ਉੱਥੇ ਕੁਰਸੀਆਂ ਖਾਲੀ ਸੀਗੀਆਂ, ਸਿਰਫ ਉੱਥੇ ਕੁਰਸੀਆਂ ਖਾਲੀਆਂ ਸੀਗੀਆਂ ਤਾਂ ਹੋ ਗਿਆ
ਨਹੀਂ, ਕੁਰਸੀਆਂ ਕਿਉਂ?
ਕੁਰਸੀਆਂ ਕਿਉਂ ਖਾਲੀਆਂ ਸੀ? ਤੁਸੀਂ ਵੜਨ ਦਿੰਦੇ ਤਾਈਓ
ਰਾਮ ਮੰਦਿਰ ਦੇ ਦਸ ਲੱਖ ਬੰਦੇ ਨੇ ਬੋਲਿਆ।
ਉਹ। ਇੱਕ ਮਿੰਟ, ਜੇ ਉਹ ਮੰਨ ਲਓ,
ਤਾਂ ਇਹ
ਵੜਨ ਨਹੀਂ ਦਿੱਤਾ ਉਹਨੂੰ।
ਜੇ ਮੰਨ ਲਿਆ ਭਜਾ ਲਿਆ,
ਨਹੀਂ ਨਹੀਂ, ਤੂੰ ਝੂਠ ਕਿਉਂ ਬੋਲਦਾ ਹੈ?
ਇੱਕ ਇੱਕ ਇੱਕ
ਤੁਸੀਂ ਵੜਨ ਨਹੀਂ ਦਿੱਤਾ ਤਾਈਓ ਕੁਰਸੀਆਂ ਖਾਲੀ ਹੋ ਗਈਆਂ।
ਪਹਿਲੀ ਗੱਲ ਤਾਂ ਦੇਖੋ ਵੀਡੀਓ ਹੈ। ਇੱਕ ਮਿੰਟ ਜੀ, ਬੋਲ ਲੈਣ ਦਿਓ ਫਿਰ, ਜਾਂ ਤਾਂ ਫਿਰ ਤੁਸੀਂ ਮੋਦੀ ਮੋਦੀ ਕਰ ਲਓ।
ਇੱਕ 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 ਮਿੰਟ ਬੋਲੋ। ਹਾਂ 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 ਹਾਂ।
ਦੇਖੋ, ਜੇ ਮੰਨ ਲਿਆ ਆਪਾਂ ਭਜਾ ਲਿਆ, ਮੈਂ ਮੰਨ ਲੈਣਾ, ਹੈਲੀਕਾਪਟਰ ਹੀ ਨਹੀਂ ਆ ਸਕਦਾ ਸੀਗਾ ਉੱਥੇ ਰੈਲੀ ਦੇ ਵਿੱਚ ਆ ਸਕਦੇ?
ਅਸੀਂ ਮੋਦੀ ਮੋਦੀ ਨਹੀਂ ਕਰਦੇ। ਕਿੱਥੇ? ਮੌਸਮ ਖਰਾਬ ਸੀ।
ਮੌਸਮ, ਫਿਰ ਉਹ ਰੈਲੀ ਕਾਹਤੋਂ ਰੱਖੀ ਸੀਗੀ? ਠੀਕ ਹੈ ਕਿ ਨਹੀਂ?
ਰੈਲੀ ਤਾਂ ਪੰਜਾਬ ਸਰਕਾਰ ਨੇ ਰੱਖੀ ਸੀ।
ਕੈਪਟਨ ਅਮਰਿੰਦਰ ਸਿੰਘ ਨਹੀਂ ਆਇਆ ਸੀਗਾ ਕਿਉਂਕਿ ਕੁਰਸੀਆਂ ਖਾਲੀਆਂ ਸੀ, ਲੋਕਾਂ ਨੇ ਪਸੰਦ ਹੀ ਨਹੀਂ ਕੀਤਾ ਸੀ।
ਤਾਂ ਇਹ ਸੀ ਫਰੀਦਕੋਟ ਦੇ ਕੋਟਕਪੂਰੇ ਦੇ ਇਲਾਕਿਆਂ ਦੇ ਲੋਕਾਂ ਦੇ ਆਪਣੇ ਆਪਣੇ ਵਿਊ ਕਿ ਆਉਣ ਵਾਲੇ ਦੋ ਹਜ਼ਾਰ
ਬੰਦ ਕਮਰੇ ਨਹੀਂ ਦਿੰਦਾ ਭਾਸ਼ਣ।
ਓਏ ਯਾਰ, ਤੂੰ ਛੱਡੋ ਓਏ, ਆਪਸੀ ਵਿਚਾਰ।
ਚੌਵੀ ਦੇ ਵਿੱਚ ਕਿਸ ਨੂੰ ਉਹ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ।
ਮੈਂ ਕੋਈ
ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਆਏ ਜਦੋਂ ਅ, ਅਗਰ ਕਿਸੇ ਦੇ ਅ, ਨਾਮ ਦਾ ਚਰਚਾ ਹੋਏਗੀ ਤਾਂ ਉਦੋਂ ਅਸੀਂ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਰੀਦਕੋਟ ਤੋਂ ਪ੍ਰੇਮ ਪਾਸੀ ਦੇ ਨਾਲ ਤਰਸੇਮ ਚੋਪੜਾ, Punjab Tak.